ਸੂਰਬੀਰਤਾ ਦੀ ਪ੍ਰਤੀਕ ਮਾਈ ਭਾਗੋ। ਸੂਰਬੀਰਤਾ ਕਿਸੇ ਦੇਸ਼ ਤੇ ਸਮਾਜ ਦਾ ਅਮੁੱਲ ਸਰਮਾਇਆ ਹੁੰਦੀ ਹੈ। ਇਹ ਇਹ ਅਮੀਰ ਵਿਰਾਸਤ ਜੱਦੀ ਪੁਸ਼ਤੀ ਸੰਸਕਾਰਾਂ ਵਿੱਚੋਂ ਹੀ ਪੁੰਗਰਦੀ ਤੇ ਪ੍ਰਵਾਨ ਚੜ੍ਹਦੀ ਹੈ। ਸੂਰਬੀਰਤਾ ਹੀ ਮਨੁੱਖ ਨੂੰ ਅਣਖ ਆਬਰੂ ਖਾਤਰ ਕੁਰਬਾਨੀ ਕਰਨ ਦੇ ਸਮਰੱਥ ਬਣਾਉਂਦੀ ਹੈ। ਪੰਜਾਬ ਦਾ ਸਿੱਖ ਇਤਿਹਾਸ ਕੁਰਬਾਨੀਆਂ ਦਾ ਇਤਿਹਾਸ ਹੈ। ਸਿੱਖ ਧਰਮ ਦੇ ਛੇਵੇਂ ਗੁਰੂ ਸ੍ਰੀ ਹਰਗੋਬਿੰਦ ਸਾਹਿਬ। ਤਾਂ ਸਿੱਖ ਧਰਮ ਦੇ ਛੇਵੇਂ ਗੁਰੂ ਸ੍ਰੀ ਹਰਗੋਬਿੰਦ ਸਾਹਿਬ ਨੇ ਆਪਣੇ ਜੀਵਨ ਫਲਸਫੇ ਰਾਹੀਂ ਕੌਮ ਨੂੰ ਮੀਰੀ ਤੇ ਪੀਰੀ ਨਾਂ ਦਿਆ ਦੀਆਂ ਦੋ ਕਿਰਪਾਨ ਪ੍ਰਦਾਨ ਕਰਕੇ ਪ੍ਰਤੀਕ ਰੂਪ ਵਿੱਚ ਭਗਤੀ ਅਤੇ ਸ਼ਕਤੀ ਸੰਕਲਪ ਨਾਲ ਜੋੜਿਆ। ਤਾਂ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਹਰਿਗੋਬਿੰਦ ਸਿੰਘ ਨੇ ਜੀ ਨੇ ਕਿਹੜੀਆਂ ਦੋ ਕਿਰਪਾਨਾਂ ਪ੍ਰਦਾਨ ਕੀਤੀਆਂ? ਇੱਕ ਤਾਂ ਮੀਰੀ ਤੇ ਦੂਜੀ ਪੀਰੀ। ਮੀਰੀ ਤੇ ਪੀਰੀ ਨਾਂ ਦੀਆਂ ਦੋ ਕਿਰਪਾਨਾਂ ਪ੍ਰਦਾਨ ਕਰਕੇ ਪ੍ਰਤੀਕ ਰੂਪ ਵਿੱਚ ਧਰਤੀ ਅਤੇ ਭਗਤੀ ਅਤੇ ਸ਼ਕਤੀ ਸੰਕਲਪ ਨਾਲ ਜੋੜਿਆ। ਅੱਗੇ ਜਾ ਕੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਪੰਥ ਖਾਲਸਾ ਪੰਥ ਪੰਦਰਾਂ ਸੋਲਾਂ ਸੌ ਨੜਿਨਵੇਂ ਈਸਵੀ ਸੋਲਾਂ ਸੌ ਨੜਿਨਵੇਂ ਈਸਵੀ ਦੀ ਸਥਾਪਨਾ ਕਰਕੇ ਐਸੇ ਸੰਕਲਪ ਨੂੰ ਸਿੱਖ ਧਰਮ ਦਾ ਸਥਾਈ ਅੰਗ ਬਣਾਉਂਦੇ ਹਨ। ਗੁਰੂ ਸਾਹਿਬਾਂ ਦੇ ਪੂਰਨਿਆਂ ਤੇ ਚੱਲਦਿਆਂ ਜਿੱਥੇ ਸਿੰਘ ਸੂਰਮਿਆਂ ਨੇ ਦੇਸ਼, ਕੌਮ ਤੇ ਧਰਮ ਦੀ ਖਾਤਰ ਆਪਣੀਆਂ ਜਾਨਾਂ ਵਾਰੀਆਂ ਹਨ, ਉੱਥੇ ਸਿੱਖ ਬੀਬੀਆਂ ਨੇ ਵੀ ਆਪਣਾ ਬਣਦਾ ਯੋਗਦਾਨ ਪਾਇਆ ਹੈ। ਇਸੇ ਕੜੀ ਅੰਦਰ ਸੂਰਬੀਰਤਾ ਦੀ ਪ੍ਰਤੀਕ ਮਾਈ ਭਾਗੋ ਦਾ ਜ਼ਿਕਰ ਆਉਂਦਾ ਹੈ। ਮਾਈ ਭਾਗੋ ਦਾ ਸਿੱਖ ਇਤਿਹਾਸ ਵਿੱਚ ਗੌਰਵਮਈ ਸਥਾਨ ਹੈ। ਆਪ ਦਾ ਸੰਬੰਧ ਪੰਜਾਬ ਦੇ ਜ਼ਿਲ੍ਹੇ ਤਰਨਤਾਰਨ ਦੇ ਪ੍ਰਸਿੱਧ ਪਿੰਡ ਛਬਾਲ ਜਾਂ ਝਬਾਲ ਨਾਲ ਜੁੜਿਆ ਹੋਇਆ ਹੈ। ਆਪ ਝਬਾਲ ਦੇ ਮੰਨੇ ਪਰਮੰਨੇ ਚੌਧਰੀ ਅਬੁਲ ਖੈਰ ਅਬੁਲ ਖੈਰ ਦੇ ਪਰਿਵਾਰ ਵਿੱਚੋਂ ਸਨ। ਉਹ ਪਹਿਲਾਂ ਹਿੰਦੂ ਸੀ ਤੇ ਬਾਅਦ ਵਿੱਚ ਮੁਸਲਮਾਨੀ ਸ਼ਾਸਨ ਵਿਵਸਥਾ ਦੇ ਪ੍ਰਭਾਵ ਅਧੀਨ ਸੁਲਤਾਨੀ ਮੱਤ ਸਖੀ ਸਰਵਰ ਨਾਲ ਜੁੜ ਗਿਆ। ਇਹਨਾਂ ਦੇ ਪੰਜ ਪੁੱਤਰਾਂ ਵਿੱਚੋਂ ਦੋ ਪੁੱਤਰਾਂ ਪੇਰੋ ਸ਼ਾਹ ਤੇ ਬਾਬਾ ਲੰਗਾਹ ਨੇ ਸ੍ਰੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੰਪਰਕ ਵਿੱਚ ਆਉਣ ਸਦਕਾ ਸਿੱਖ ਧਰਮ ਅਪਣਾ ਲਿਆ ਸੀ। ਬਾਬਾ ਲੰਗਾਹ ਜੀ ਬਾਅਦ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਮੇਂ ਸ਼ਹੀਦ ਹੋਏ ਸਨ। ਦੂਜੇ ਭਰਾ ਪੇਰੋ ਸ਼ਾਹ ਦੇ ਪੁੱਤਰ ਮਾਲੋ ਸ਼ਾਹ ਦੇ ਘਰ ਵਿੱਚ ਲੜਕੀ ਦਾ ਜਨਮ ਹੋਇਆ, ਜੋ ਅੱਗੇ ਜਾ ਕੇ ਸਿੱਖ ਇਤਿਹਾਸ ਵਿੱਚ ਮਾਈ ਭਾਗੋ ਦੇ ਨਾਂ ਨਾਲ ਪ੍ਰਸਿੱਧ ਹੋਈ। ਤਾਂ ਦੇਖੋ ਜੀ, ਪੂਰਾ ਫੈਮਿਲੀ ਟਰੀ ਆਪਣੇ ਸਾਹਮਣੇ ਆ ਗਿਆ ਮਾਈ ਭਾਗੋ ਦਾ। ਦੇਖੋ, ਮਾਈ ਭਾਗੋ ਦੇ ਪਿਤਾ ਦਾ ਨਾਂ ਕੀ ਸੀ? ਮਾਲੋ ਸ਼ਾਹ। ਮਾਲੋ ਸ਼ਾਹ ਕਿਹਦਾ ਨਾਂ? ਮਾਈ ਭਾਗੋ ਦੇ ਪਿਤਾ ਦਾ ਨਾਂ ਮਾਲੋ ਸ਼ਾਹ। ਮਾਈ ਭਾਗੋ ਦੇ ਦਾਦੇ ਜੀ ਦਾ ਨਾਂ ਪੇਰੋ ਸ਼ਾਹ, ਹਨਾ? ਤੇ ਉਹਨਾਂ ਦੇ ਪੜਦਾਦੇ ਦਾ ਨਾਂ ਕੀ ਨਾਂ ਸੀ ਵੀ? ਅਬਲ ਖੈਰ, ਅਬਲ ਖੈਰ। ਤੇ ਉਹਨਾਂ ਦੇ ਦਾਦਾ ਜੀ ਦੇ ਵੱਡੇ ਭਰਾ ਦਾ ਨਾਂ ਕੀ ਸੀ ਜੀ? ਬਾਬਾ ਲੰਗਾਹ। ਤਾਂ ਮਾਈ ਭਾਗੋ ਦਾ ਸਾਰਾ ਦਾ ਸਾਰਾ ਫੈਮਿਲੀ ਟਰੀ ਆ ਗਿਆ ਆਪਣੇ ਕੋਲ। ਤੇ ਇਹਨਾਂ ਵਿੱਚੋਂ ਜ਼ਰੂਰੀ ਚੀਜ਼ ਹੈਗੀ ਤਾਂ ਆਪਣੇ ਨੂੰ ਯਾਦ ਰੱਖਣਾ, ਪਿਤਾ ਦਾ ਨਾਂ ਮਾਲੋ ਸ਼ਾਹ। ਭਾ ਮਾਈ ਭਾਗੋ ਚਾਂਦ ਬੀਬੀ ਤੇ ਰਜੀਆ ਸੁਲਤਾਨਾ ਵਾਂਗ ਬਚਪਨ ਤੋਂ ਹੀ ਮਰਦਾਵਾਂ ਸੁਭਾਅ ਰੱਖਦੀ ਸੀ। ਉਹ ਹਿੰਮਤੀ ਤੇ ਨਿਡਰ ਸੁਭਾਅ ਦੀ ਮਾਲਕ ਸੀ। ਭਾਈ ਵੀਰ ਸਿੰਘ ਭਾਈ ਵੀਰ ਸਿੰਘ ਜੀ ਆਪਣੀ ਪੁਸਤਕ ਕਲਗੀਧਰ ਚਮਤਕਾਰ, ਭਾਈ ਵੀਰ ਸਿੰਘ ਜੀ ਦੀ ਕਿਹੜੀ ਪੁਸਤਕ ਜੀ? ਕਲਗੀਧਰ ਚਮਤਕਾਰ ਵਿੱਚ ਮਾਈ ਭਾਗੋ ਦੇ ਮੁੱਢਲੇ ਜੀਵਨ ਸੰਬੰਧੀ ਜ਼ਿਕਰ ਕਰਦੇ ਹੋਏ ਲਿਖਦੇ ਹਨ ਕਿ ਇਹਨਾਂ ਦੇ ਪਰਿਵਾਰ ਵਿੱਚ ਮਾਤਾ ਪਿਤਾ ਰਾਹੀਂ ਸਿੱਖ ਪੰਥ ਨਾਲ ਸਥਾਪਿਤ ਸਾਰੀਆਂ ਖਬਰਾਂ ਪਹੁੰਚਦੀਆਂ ਸਨ। ਠੀਕ ਹੈ ਜੀ। ਕੌਣ ਕਹਿੰਦੇ ਆ ਜੀ? ਭਾਈ ਵੀਰ ਸਿੰਘ। ਕਿਹੜੀ ਪੁਸਤਕ ਉਹਨਾਂ ਦੀ? ਕਲਗੀਧਰ ਚਮਤਕਾਰ। ਮੰਨਿਆ ਜਾਂਦਾ ਹੈ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਸੌਂਪੀ ਗਈ ਸੀ, ਉਦੋਂ ਘਰ ਵਾਲਿਆਂ ਦੇ ਨਾਲ ਮਾਈ ਭਾਗੋ ਵੀ ਆਨੰਦਪੁਰ ਸਾਹਿਬ ਮੌਜੂਦ ਸੀ। ਇਸ ਤਰ੍ਹਾਂ ਮਾਈ ਭਾਗੋ ਦੇ ਪਰਿਵਾਰ ਦਾ ਗੁਰੂ ਗੁਰੂ ਘਰ ਨਾਲ ਬੜਾ ਗੂੜ੍ਹਾ ਸੰਬੰਧ ਸੀ।
ਮਾਈ ਭਾਗੋ ਦੇ ਜੀਵਨ ਸੰਬੰਧੀ ਇਤਿਹਾਸ ਵਿੱਚੋਂ ਤਾਰੀਖਾਂ ਦਾ ਕੋਈ ਵੇਰਵਾ ਪ੍ਰਾਪਤ ਨਹੀਂ ਹੁੰਦਾ। ਮਹਾਕਵੀ ਭਾਈ ਸੰਤੋਖ ਸਿੰਘ, ਭਾਈ ਕਾਹਨ ਸਿੰਘ ਨਾਭਾ ਤੇ ਭਾਈ ਵੀਰ ਸਿੰਘ ਦੀਆਂ ਰਚਨਾਵਾਂ ਵਿੱਚ ਆਏ ਵੇਰਵਿਆਂ ਤੋਂ ਉਹਨਾਂ ਦੇ ਜੀਵਨ ਸੰਬੰਧੀ ਕੁਝ ਜਾਣਕਾਰੀ ਪ੍ਰਾਪਤ ਹੁੰਦੀ ਹੈ। ਭਾਈ ਵੀਰ ਸਿੰਘ ਜੀ ਨੇ ਕਲਗੀਧਰ ਚਮਤਕਾਰ ਵਿੱਚ ਮਾਈ ਭਾਗੋ ਦਾ ਪੇਕਾ ਪਿੰਡ ਝਬਾਲ ਤੇ ਸਹੁਰਾ ਪਿੰਡ ਪੱਟੀ ਦੇ ਕਿਸੇ ਚੰਗੇ ਘਰਾਣੇ ਵਿੱਚ ਦੱਸਿਆ ਹੈ। ਠੀਕ ਹੈ ਜੀ, ਤਾਂ ਮਾਈ ਭਾਗੋ ਦਾ ਸਹੁਰਾ ਪਿੰਡ ਪੱਟੀ ਕਿਹਨੇ ਦੱਸਿਆ? ਭਾਈ ਵੀਰ ਸਿੰਘ ਜੀ ਨੇ। ਕਿਹੜੀ ਪੁਸਤਕ ਵਿੱਚ? ਕਲਗੀਧਰ ਚਮਤਕਾਰ ਵਿੱਚ ਨਾ। ਤੇ ਮਾਈ ਭਾਗੋ ਦਾ ਪੇਕਾ ਭਾਈ ਵੀਰ ਸਿੰਘ ਜੀ ਨੇ ਕਲਗੀਧਰ ਚਮਤਕਾਰ ਪੁਸਤਕ ਵਿੱਚ ਕਿਹੜਾ ਦੱਸਿਆ? ਤਾਂ ਝਬਾਲ। ਗਿਆਨੀ ਪ੍ਰਤਾਪ ਸਿੰਘ ਉਹਨਾਂ ਦਾ ਸਹੁਰਾ ਪਿੰਡ ਭੂਰੇ ਨੂੰ ਦੱਸਦੇ ਹਨ। ਹੁਣ ਆਹ ਦੇਖੋ ਜੀ, ਭਾਈ ਵੀਰ ਸਿੰਘ ਤਾਂ ਉਹਨਾਂ ਦਾ ਸਹੁਰਾ ਪਿੰਡ ਪੱਟੀ ਦੱਸਦਾ ਹੈ ਤੇ ਗਿਆਨੀ ਪ੍ਰਤਾਪ ਸਿੰਘ ਉਹਨਾਂ ਦਾ ਸਹੁਰਾ ਪਿੰਡ ਭੂਰੇ ਨੂੰ ਦੱਸਦੇ ਹਨ, ਜਦੋਂ ਕਿ ਹੋਰ ਕਈ ਵਿਦਵਾਨ ਸੂਰ ਸਿੰਘ ਵਾਲਾ ਦਾ ਵੀ ਜ਼ਿਕਰ ਕਰਦੇ ਹਨ। ਜਦੋਂ ਕਿ ਹੋਰ ਕਈ ਵਿਦਵਾਨ ਸੂਰ ਸਿੰਘ ਵਾਲਾ ਦਾ ਵੀ ਜ਼ਿਕਰ ਕਰਦੇ ਹਨ। ਮਤਲਬ ਕਿ ਹੁਣ ਕਿੰਨੇ ਸਹੁਰੇ ਹੋ ਗਏ ਇਹਨਾਂ ਦੇ ਵਿਦਵਾਨਾਂ ਅਨੁਸਾਰ? ਭਾਈ ਵੀਰ ਸਿੰਘ ਅਨੁਸਾਰ ਦਾ ਹੋ ਗਿਆ ਪੱਟੀ, ਠੀਕ ਹੈ ਜੀ। ਉਹਦੇ ਬਾਅਦ 'ਚ ਗਿਆਨੀ ਪ੍ਰਤਾਪ ਸਿੰਘ ਜੀ ਦੁਆਰਾ ਹੋ ਗਿਆ ਜੀ ਪਿੰਡ ਭੂਰੇ ਜਾਂ ਭੂਰਾ। ਤੇ ਹੋਰ ਬਾਕੀ ਕੀ ਕਹਿੰਦੇ ਆ ਜੀ ਵਿਦਵਾਨ? ਸੂਰ ਸੁਰ ਸਿੰਘ ਵਾਲਾ, ਸੁਰ ਸਿੰਘ ਵਾਲਾ। ਤਿੰਨ ਪਿੰਡ ਇਹਨਾਂ ਦੇ ਸਹੁਰੇ ਦੇ ਰੂਪ ਵਿੱਚ ਦੱਸੇ ਅੱਡ ਅੱਡ ਵਿਦਵਾਨਾਂ ਨੇ। ਇਹਨਾਂ ਦੇ ਪਤੀ ਦਾ ਨਾਂ ਇਹਨਾਂ ਦੇ ਪਤੀ ਦਾ ਨਾਂ ਨਿਧਾਨ ਸਿੰਘ ਵੜੈਚ, ਨਿਧਾਨ ਸਿੰਘ ਵੜੈਚ ਦੱਸਿਆ ਜਾਂਦਾ ਹੈ। ਮਾਈ ਭਾਗੋ ਨੂੰ ਪੰਜ ਗੁਰੂ ਸਾਹਿਬਾਨਾਂ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿ ਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੈ। ਹੁਣ ਦੇਖੋ ਜੀ, ਪ੍ਰਸ਼ਨ ਕਿੰਨਾ ਸੋਹਣਾ ਬਣਿਆ। ਮਾਈ ਭਾਗੋ ਨੂੰ ਕਿਹੜੇ ਕਿਹੜੇ ਗੁਰੂਆਂ ਦਾ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ? ਹੁਣ ਇੱਥੇ ਦੇ ਦੇ ਕਿਹਦੇ ਦੇ? ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿ ਰਾਏ ਸਾਹਿਬ ਤੇ ਦੇ ਦੇ ਗੁਰੂ ਤੇਗ ਬਹਾਦਰ, ਹਨਾ, ਤੇ ਇੱਕ ਦੇ ਦੇ ਗੁਰੂ ਅਰਜਨ ਦੇਵ ਜੀ।
ਠੀਕ ਹੈ, ਤਾਂ ਫਿਰ ਤਾਂ ਹੋ ਗਏ ਕਨਫਿਊਜ਼ ਨਾ। ਤਾਂ ਯਾਦ ਰੱਖਣਾ, ਪੰਜ ਗੁਰੂ ਸਾਹਿਬਾਨ ਕਿਹੜੇ ਕਿਹੜੇ? ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿ ਰਾਏ ਸਾਹਿਬ, ਗੁਰੂ ਹਰਿਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਜੀ। ਇਹਨਾਂ ਪੰਜ ਗੁਰੂਆਂ ਦੇ ਦਰਸ਼ਨ ਕਰਨ ਦਾ ਸੁਭਾਗ ਕਿਹਨੂੰ ਪ੍ਰਾਪਤ ਹੋਇਆ? ਮਾਈ ਭਾਗੋ ਨੂੰ। ਉਹਨਾਂ ਦੇ ਪਿਤਾ ਭਾਈ ਮਾਲੋ ਸ਼ਾਹ ਜੀ ਛੇਵੇਂ ਗੁਰੂ ਹਰਿਗੋਬਿੰਦ ਸਿੰਘ ਜੀ ਦੀ ਸੈਨਾ ਵਿੱਚ ਭਰਤੀ ਹੋਏ ਮੁਗਲਾਂ ਵਿਰੁੱਧ ਬੜੀ ਬਹਾਦਰੀ ਨਾਲ ਲੜਾਈਆਂ ਲੜੇ ਸਨ। ਐਸੇ ਕਾਰਨ ਮਾਈ ਭਾਗੋ ਨੂੰ ਵੀ ਬਚਪਨ ਵਿੱਚ ਹੀ ਆਪਣੇ ਪਿਤਾ ਵਾਂਗ ਸ਼ਸਤਰਾਂ ਦਾ ਅਭਿਆਸ ਕਰਨ ਦਾ ਸ਼ੌਕ ਸੀ, ਜੋ ਅੱਗੇ ਸੂਰਬੀਰਤਾ ਦੇ ਗੁਣ ਵਿੱਚ ਤਬਦੀਲ ਹੁੰਦਾ ਹੈ। ਸਿੱਖ ਇਤਿਹਾਸ ਦੀ ਇੱਕ ਵਿਲੱਖਣ ਘਟਨਾ ਕਾਰਨ ਮਾਈ ਭਾਗੋ ਸਾਡੇ ਚੇਤਿਆਂ ਵਿੱਚ ਸੁਰਜੀਤ ਹੈ। ਜਦੋਂ ਅਨੰਦਪੁਰ ਸਾਹਿਬ ਦੀ ਚੌਥੀ ਜੰਗ ਅਨੰਦਪੁਰ ਸਾਹਿਬ ਦੀ ਚੌਥੀ ਜੰਗ ਸਮੇਂ ਮੁਗਲਾਂ ਨੇ ਸਿੱਖ ਫੌਜ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਸੀ ਤੇ ਕੋਈ ਵੀ ਚੀਜ਼ ਬਾਹਰੋਂ ਅੰਦਰ ਨਾ ਅੰਦਰੋਂ ਬਾਹਰ ਜਾ ਆ ਜਾ ਸਕਦੀ ਸੀ, ਤਾਂ ਭੁੱਖ ਤੋਂ ਤੰਗ ਆਏ ਮਾਝੇ ਦੇ ਕੁਝ ਸਿੰਘ ਬੇਦਾਵਾ ਲਿਖ ਕੇ ਮੈਦਾਨੇ ਜੰਗ ਵਿੱਚੋਂ ਵਾਪਸ ਆ ਜਾਂਦੇ ਹਨ। ਉਸ ਸਮੇਂ ਮਾਈ ਭਾਗੋ ਘੋੜੇ ਤੇ ਸਵਾਰ ਹੋ ਕੇ ਹੱਥ ਵਿੱਚ ਕਿਰਪਾਨ ਫੜ ਉਹਨਾਂ ਨੂੰ ਧੁਤਕਾਰਦੀ ਹੈ ਤੇ ਵੰਗਾਂ ਪਾ ਕੇ ਘਰ ਵਿੱਚ ਬੈਠਣ ਦੀਆਂ ਲਾਹਨਤਾਂ ਪਾਉਂਦੀ ਹੈ। ਸਿੱਖ ਬੀਬੀਆਂ ਨੂੰ ਇਕੱਠਿਆਂ ਕਰਕੇ ਮੈਦਾਨੇ ਜੰਗ ਵਿੱਚ ਜਾਣ ਦਾ ਨਿਰਣਾ ਕਰਦੀ ਹੈ, ਤਾਂ ਵਾਪਸ ਆਏ ਸਿੰਘਾਂ ਦਾ ਜ਼ਮੀਰ ਝੰਜੋੜਿਆ ਜਾਂਦਾ ਹੈ ਤੇ ਉਹ ਪਛਤਾਵਾ ਕਰਦੇ ਹੋਏ ਵਾਪਸ ਮੈਦਾਨੇ ਜੰਗ ਵਿੱਚ ਜੁੜਨ ਜੂਝਣ ਲਈ ਤਿਆਰ ਬਰ ਤਿਆਰ ਹੋ ਜਾਂਦੇ ਹਨ। ਪ੍ਰਸਿੱਧ ਪੰਜਾਬੀ ਕਵੀ ਵਿਧਾਤਾ ਸਿੰਘ ਤੀਰ ਇਸ ਸੰਬੰਧੀ ਲਿਖਦੇ ਹਨ। ਮਾਝੇ ਵਿੱਚ ਝਬਾਲ ਦੀ ਰਹਿਣ ਵਾਲੀ, ਅਣਖ ਪੁਤਲੀ ਇੱਕ ਸੀ ਮਾਈ ਭਾਗੋ। ਸੱਚੀ ਸਿੰਘਣੀ ਰੂਹ ਦਸਮੇਸ਼ ਦੀ ਜੀ ਦੀ, ਸ੍ਰੀ ਸਾਹਿਬ ਦੇਵਾਂ ਜੀ ਦੀ ਜਾਈ ਭਾਗੋ। ਸੁਣ ਸੁਣ ਕਰਤੂਤ ਬੇਦਾਵੀਆਂ ਦੀ, ਅੱਖ ਸੋਚ ਅੰਦਰ ਨੀਵੀਂ ਪਾਈ ਭਾਗੋ। ਫੇਰ ਉਹ ਭੱਜੀ ਪਿੰਡੋਂ ਪਿੰਡ ਪੁੱਜੀ, ਅੱਗ ਜੋਸ਼ ਦੀ ਨਵੀਂ ਮਕਾਈ ਭਾਗੋ। ਗੱਲ ਗੱਲ ਕਰਦੀ ਜਾਵੇ ਜੋਸ਼ ਭਰਦੀ, ਸੁੱਤੀ ਵੀਰਤਾ ਫੇਰ ਜਗਾਈ ਭਾਗੋ। ਟੁੱਟ ਆਏ ਭਰਾਵਾਂ ਦੇ ਹਾਲ ਉੱਤੇ, ਜਾਵੇ ਅੱਖੀਓਂ ਨੀਰ ਵਹਾਈ ਭਾਗੋ। ਜੜਾ ਜੱਥਾ ਜੋੜ ਲਿੱਤਾ ਇਹਨਾਂ ਦਿਨਾਂ ਅੰਦਰ, ਗੱਲ ਆਪਣੀ ਰੱਖ ਵਿਖਾਈ ਭਾਗੋ। ਤੀਰ ਜ਼ਾਲਮਾਂ ਦਾ ਲੱਕ ਤੋੜਨੇ ਨੂੰ, ਲੱਕ ਬੰਨ੍ਹ ਮੈਦਾਨ ਵਿੱਚ ਆਈ ਭਾਗੋ।
ਇਸ ਤਰ੍ਹਾਂ ਮਾਈ ਭਾਗੋ ਤੇ ਭਾਈ ਮਹਾਂ ਸਿੰਘ ਦੀ ਅਗਵਾਈ ਹੇਠ ਬੇਦਾਵਾ ਦੇ ਕੇ ਆਏ ਸਿੰਘ ਕੁੱਲ ਚਾਲੀ ਸਿੰਘ ਕੁੱਲ ਚਾਲੀ ਸਿੰਘ ਕੂਚ ਕਰਦੇ ਹਨ, ਜੋ ਖਿਦਰਾਣੇ ਦੀ ਢਾਬ ਜੋ ਖਿਦਰਾਣੇ ਦੀ ਢਾਬ ਹੁਣ ਸ੍ਰੀ ਮੁਕਤਸਰ ਸਾਹਿਬ। ਹੁਣ ਪ੍ਰਸ਼ਨ ਆ ਜੇ, ਖਿਦਰਾਵੇ ਦੀ ਢਾਬ ਨੂੰ ਹੁਣ ਕੀ ਕਹਿੰਦੇ ਹੈ? ਕੀ ਕਹਿੰਦੇ ਵੀ ਹੁਣ? ਸ੍ਰੀ ਮੁਕਤਸਰ ਸਾਹਿਬ ਵਿਖੇ ਮੁਗਲ ਫੌਜਾਂ ਦਾ ਵੀਰਤਾਪੂਰਵਕ ਟਾਕਰਾ ਕਰਦੇ ਹੋਏ ਸ਼ਹੀਦੀਆਂ ਪ੍ਰਾਪਤ ਕਰਦੇ ਹਨ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਯੁੱਧ ਵਾਲੀ ਥਾਂ ਅੱਪੜਦੇ ਹਨ ਤਾਂ ਭਾਈ ਮਹਾਂ ਸਿੰਘ ਜੀ, ਜੋ ਜ਼ਖਮੀ ਹਾਲਤ ਵਿੱਚ ਸਨ, ਗੁਰੂ ਜੀ ਨੂੰ ਬੇਨਤੀ ਕਰਦੇ ਹਨ ਕਿ ਸਾਡੀ ਗਲਤੀ ਨੂੰ ਬਖਸ਼ ਲਵੋ। ਗੁਰੂ ਜੀ ਉਹਨਾਂ ਦੀ ਕੁਰਬਾਨੀ ਸਵੀਕਾਰਦੇ ਹੋਏ ਬੇਦਾਵਾ ਪਾੜ ਕੇ ਟੁੱਟੀ ਗੰਢ ਦਿੰਦੇ ਹਨ। ਇਸ ਅਸਥਾਨ ਤੇ ਹੁਣ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ, ਜੋ ਭਾਈ ਮਹਾਂ ਸਿੰਘ ਤੇ ਚਾਲੀ ਮੁਕਤਿਆਂ ਦੀ ਇਤਿਹਾਸਿਕ ਘਟਨਾ ਦੀ ਸਾਖੀ ਭਰਦਾ ਹੈ। ਠੀਕ ਹੈ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੂਹ ਪ੍ਰਾਪਤ ਖਿਦਰਾਵੇ ਦੀ ਢਾਬ ਹੁਣ ਸ੍ਰੀ ਮੁਕਤਸਰ ਸਾਹਿਬ ਦੇ ਨਾਂ ਵਜੋਂ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਸ਼ੁਮਾਰ ਹੈ। ਆਹ ਗੱਲ ਆਪਾਂ ਕਰ ਲਈ ਜੀ ਪਹਿਲਾਂ ਹੀ। ਯੁੱਧ ਦੇ ਮੈਦਾਨ ਵਿੱਚ ਮਾਈ ਭਾਗੋ ਜੀ ਬੁਰੀ ਤਰ੍ਹਾਂ ਫੱਟੜ ਹੋ ਜਾਂਦੇ ਹਨ। ਗੁਰੂ ਤੇ ਸਿੰਘਾਂ ਉਹਨਾਂ ਦਾ ਦਮਦਮਾ ਸਾਹਿਬ ਇਲਾਜ ਸਾਹਿਬ ਲਿਜਾ ਕੇ ਇਲਾਜ ਕਰਾਉਂਦੇ ਹਨ। ਸਵਸਥ ਹੋਣ ਉਪਰੰਤ ਅੰਮ੍ਰਿਤ ਛਕਾ ਕੇ ਉਹਨਾਂ ਦਾ ਨਾਂ ਭਾਗ ਕੌਰ ਰੱਖ ਦਿੱਤਾ ਜਾਂਦਾ ਹੈ। ਇਸ ਜੰਗ ਵਿੱਚ ਮਾਤਾ ਭਾਗ ਕੌਰ ਦੇ ਪਤੀ ਤੇ ਦੋ ਭਰਾ ਵੀ ਸ਼ਹੀਦੀਆਂ ਪ੍ਰਾਪਤ ਕਰਦੇ ਹਨ। ਇਸ ਪਿੱਛੋਂ ਆਪ ਗੁਰੂ ਸਾਹਿਬ ਤੇ ਸਿੰਘਾਂ ਦੇ ਜਥੇ ਨਾਲ ਰਾਜਸਥਾਨ ਵਿੱਚੋਂ ਲੰਘਦੇ ਹੋਏ ਦੱਖਣ ਵੱਲ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਚਲੇ ਜਾਂਦੇ ਹਨ। ਤਾਂ ਦੇਖੋ ਜੀ, ਸ੍ਰੀ ਹਜ਼ੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਵਿੱਚ ਜਾ ਕੇ ਕੌਣ ਚਲੇ ਜਾਂਦੇ ਜੀ? ਭਾਗ ਕੌਰ ਜੀ। ਜਾਂ ਪੁੱਛ ਲਏ ਸ੍ਰੀ ਹਜ਼ੂਰ ਸਾਹਿਬ ਕਿੱਥੇ ਹੈ? ਨਾਂਦੇੜ ਮਹਾਰਾਸ਼ਟਰ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਈ ਭਾਗ ਕੌਰ ਜੀ ਬਿਦਰ ਬਿਦਰ ਕਰਨਾਟਕਾ ਬਿਦਰ ਕਰਨਾਟਕਾ ਦੇ ਇੱਕ ਸਥਾਨ ਜਨਵਾੜੇ ਜਨਵਾੜੇ ਵਿਖੇ ਆਪਣਾ ਟਿਕਾਣਾ ਬਣਾ ਲੈਂਦੇ ਹਨ ਅਤੇ ਇੱਥੇ ਹੀ ਉਹ ਆਪਣੇ ਅੰਤਿਮ ਸਵਾਸ ਤਿਆਗਦੇ ਹਨ। ਉੱਥੇ ਇਹਨਾਂ ਦੀ ਯਾਦ ਵਿੱਚ ਇੱਕ ਸੁੰਦਰ ਗੁਰਦੁਆਰਾ ਸਾਹਿਬ ਤਪ ਅਸਥਾਨ ਮਾਈ ਭਾਗੋ ਸੁਸ਼ੋਭਿਤ ਹੈ। ਹੁਣ ਪੁੱਛ ਲੈ ਬਈ ਕਿ ਤਪ ਤਪ ਸਥਾਨ ਮਾਈ ਭਾਗੋ ਕਿੱਥੇ ਸੁਸ਼ੋਭਿਤ ਹੈ? ਕਿੱਥੇ ਹੈ ਜੀ? ਬਿੱਦਰ ਕਰਨਾਟਕਾ ਦੇ ਇੱਕ ਸਥਾਨ ਜਨਵਾੜੇ। ਹੁਣ ਜਨਵਾੜਾ ਦੇ ਦੇ, ਕਰਨਾਟਕ ਵੀ ਨਾ ਦੇਵੇ, ਬਿੱਦਰ ਵੀ ਨਾ ਦੇਵੇ, ਹੁਣ ਕੀ ਦੇ ਦੇ ਆਪਸ਼ਨ 'ਚ? ਜਨਵਾੜੇ, ਹਨਾ। ਤਾਂ ਆਪਾਂ ਨੂੰ ਜਨਵਾੜਾ ਵੀ ਯਾਦ ਰੱਖਣਾ ਹੈ, ਬਿੱਦਰ ਵੀ ਯਾਦ ਰੱਖਣਾ ਹੈ ਤੇ ਕਰਨਾਟਕ ਵੀ ਯਾਦ ਰੱਖਣਾ, ਸਾਰੀ ਚੀਜ਼ ਯਾਦ ਰੱਖਣੀ ਹੈ। ਇਸ ਤੋਂ ਬਿਨਾਂ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਵਿਖੇ ਬੁੱਗਾ ਮਾਈ ਭਾਗੋ, ਬੁੱਗਾ ਮਾਈ ਭਾਗੋ ਉਹਨਾਂ ਦੀ ਯਾਦਗਾਰ ਵਿੱਚ ਸਥਾਪਿਤ ਹੈ। ਹੁਣ ਦੋ ਚੀਜ਼ਾਂ ਯਾਦ ਰੱਖਿਓ ਜੀ, ਇੱਕ ਤਾਂ ਕੀ ਰੱਖਣੀ ਹੈ ਯਾਦ? ਤਪ ਅਸਥਾਨ ਮਾਈ ਭਾਗੋ ਕਿੱਥੇ ਹੈ? ਬਿੱਦਰ ਕਰਨਾਟਕਾ ਦੇ ਇੱਕ ਸਥਾਨ ਜਨਵਾੜੇ ਵਿੱਚ। ਇੱਕ ਕੀ ਯਾਦ ਰੱਖਣਾ ਹੈ? ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰ, ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਵਿੱਚ ਕੀ ਹੈ ਜੀ? ਬੁੱਗਾ ਮਾਈ ਭਾਗੋ ਉਹਨਾਂ ਦੀ ਯਾਦਗਾਰ ਵਿੱਚ ਵਜੋਂ ਸਥਿਤ ਹੈ। ਮਾਈ ਭਾਗੋ ਜੀ ਦਾ ਸਮੁੱਚਾ ਜੀਵਨ ਪੰਜਾਬੀ ਕੌਮ ਦੇ ਇਤਿਹਾਸ ਵਿੱਚ ਉਹ ਉੱਚ ਸਥਾਨ ਦਾ ਧਾਰਨੀ ਹੈ, ਜਿਨ੍ਹਾਂ ਭਟਕੇ ਹੋਏ ਮਨੁੱਖਾਂ ਨੂੰ ਆਪਣੇ ਫਰਜ਼ਾਂ ਦਾ ਰਾਹ ਤਾਂ ਦਿਖਾਉਂਦੇ ਹੀ ਹੈ, ਸਗੋਂ ਇਸਤਰੀ ਨੂੰ ਕਮਜ਼ੋਰ ਤੇ ਅਰਧਾਂਗਣੀ ਮੰਨਣ ਵਾਲਿਆਂ ਨੂੰ ਵੰਗਾਰਦਾ ਹੋਇਆ ਇਸਤਰੀ ਜਾਤੀ ਲਈ ਮਾਣਮੱਤੀ ਸੂਰਬੀਰਤਾ ਦਾ ਪ੍ਰਤੀਕ ਵੀ ਸਿਰਜਦਾ ਹੈ। ਭਾਈ ਵੀਰ ਸਿੰਘ ਜੀ ਉਹਨਾਂ ਦੀ ਪ੍ਰਸ਼ੰਸਾ ਵਿੱਚ ਲਿਖਦੇ ਹਨ। ਤੂੰ ਚਾਨਣ ਸਾਗਰ ਘਰ ਚਾਨਣ, ਰਸਤਾ ਖੁੰਝਣ ਵਾਲਿਆਂ ਨੂੰ ਤੂੰ ਬੇੜੀ ਵੱਟ ਪਾਰ ਲੰਘਾ ਦਿੱਤਾ। ਤੂੰ ਮੀਨਾਰ ਮੁਨਾਰਾ ਚਾਨਣ, ਤੂੰ ਪਾਂਧਿਆਂ ਦਾ ਤਾਰਾ, ਤੂੰ ਪਾਂਧਿਆਂ ਦਾ ਤਾਰਾ। ਮਾਈ ਭਾਗੋ ਦੁਆਰਾ ਅਣਖ ਤੇ ਸਿਦਕ ਦੀ ਰੱਖਿਆ ਲਈ ਕੀਤਾ ਇਹ ਕਾਰਨਾਮਾ ਨਿਸ਼ਚੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਕਾਵਿ ਮੈਂ ਕਿਉ ਮੰਦਾ ਸੋ ਕਿਉ ਮੰਦਾ ਆਖੀਏ ਜਿਤੁ ਜੰਮਣੀ ਰਾਜਾਨ ਨੂੰ ਸਾਕਾਰ ਕਰਦਾ ਹੋਇਆ ਇਸਤਰੀ ਦੀ ਸਮਾਨਤਾ ਤੇ ਮਹਾਨਤਾ ਲਈ ਮੀਲ ਦਾ ਪੱਥਰ ਸਾਬਤ ਹੁੰਦਾ ਹੈ। ਤਾਂ ਪੁੱਛ ਲਏ ਵੀ ਆਹ ਮਹਾ ਆਹ ਸ਼ਬਦ ਕਿਹਦੀ ਹੈ, ਲਾਈਨ ਕਿਹਦੀ ਹੈ? ਸੋ ਕਿਉ ਮੰਦਾ ਆਖੀਏ ਜਿਤੁ ਜੰਮਣੀ ਰਾਜਾਨ ਕਿਹਦੀ ਹੈ ਜੀ? ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਇਸ ਪਰ ਪਾਠ ਵਿੱਚ ਜਿੰਨੇ ਵੀ ਮੇਨ ਮੇਨ ਕੁਐਸਚਨ ਬਣਦੇ ਸੀ, ਆਪਾਂ ਉਹਨਾਂ ਦਾ ਇੱਕ ਵਾਰੀ ਜ਼ਿਕਰ ਕਰ ਲਿਆ। ਬਾਕੀ ਦੀਆਂ ਗੱਲਾਂ ਅਗਲੀ ਕਲਾਸ 'ਚ।